ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਸਾਰੇ ਦੋਸਤੋ? ਦੋਸਤੋ, ਛੋਟੇ ਸਾਹਿਬਜ਼ਾਦਿਆਂ ਬਾਰੇ ਹਰੇਕ ਨੇ ਸੁਣਿਆ ਹੈ ਕਿ ਉਹਨਾਂ ਨੂੰ ਨੀਹਾਂ 'ਚ ਚਿਣਾਇਆ ਗਿਆ ਸੀ। ਨੀਹਾਂ 'ਚ ਚਿਣਨ ਤੋਂ ਪਹਿਲੋਂ ਕੀ ਕੀ ਹੋਇਆ ਸੀ, ਇਸ ਬਾਰੇ ਬਹੁਤ ਘੱਟ ਲੋਕ ਜਾਣਦੇ ਆ। ਛੋਟੇ ਸਾਹਿਬਜ਼ਾਦਿਆਂ ਨੂੰ ਇੱਕ ਵਾਰ ਕਿਸੇ ਦਰਖਤ ਦੇ ਨਾਲ, ਕਿਸੇ ਚੀਜ਼ ਦੇ ਨਾਲ ਬੰਨ੍ਹ ਕੇ ਗੁਲੇਲ ਦੇ ਨਾਲ ਪੱਥਰ ਮਾਰੇ ਗਏ ਸੀ ਉਹਨਾਂ ਦੀਆਂ ਅੱਖਾਂ ਦੇ ਵਿੱਚ। ਜਦੋਂ ਤੁਸੀਂ ਇਸ ਇਤਿਹਾਸ ਨੂੰ ਚੰਗੀ ਤਰ੍ਹਾਂ ਸੁਣੋਗੇ ਨਾ, ਤੇ ਤੁਹਾਡੀਆਂ ਅੱਖਾਂ 'ਚੋਂ ਪਾਣੀ ਆ ਜਾਊਗਾ। ਛੋਟੇ ਸਾਹਿਬਜ਼ਾਦਿਆਂ ਦੀਆਂ ਅੱਖਾਂ ਦੇ ਵਿੱਚ ਗੁਲੇਲ ਦੇ ਨਾਲ ਪੱਥਰ ਮਾਰੇ ਗਏ ਸੀ। ਇਸ ਗੱਲ ਦਾ ਬਹੁਤ ਘੱਟ ਲੋਕਾਂ ਨੂੰ ਪਤਾ ਆ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਇਆ ਗਿਆ ਸੀ, ਇਸ ਬਾਰੇ ਹਰੇਕ ਨੂੰ ਪਤਾ ਹੈ। ਸੋ ਮੈਂ ਸਿੱਖਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ, ਇੱਕ ਸਾਡੀ ਖਾਤਰ ਗੁਰੂ ਗੋਬਿੰਦ ਸਿੰਘ ਜੀ ਕਲਗੀਆਂ ਵਾਲੇ ਨੇ, ਬਾਜਾਂ ਵਾਲੇ ਨੇ, ਤੇ ਉਹਨਾਂ ਦੇ ਵੱਡੇ ਛੋਟੇ ਪੁੱਤਰਾਂ ਨੇ ਕਿੰਨੇ ਤਸੀਹੇ ਝੱਲੇ, ਕਿੰਨਾ ਜ਼ੁਲਮ ਦਾ ਸਾਹਮਣਾ ਕੀਤਾ। ਇੱਕ ਸਾਡੀ ਖਾਤਰ, ਸਾਡਾ ਧਰਮ ਬਚਾਉਣ ਦੀ ਖਾਤਰ, ਸਾਡੇ ਸਿਰ ਦੀ ਪੱਗ ਬਚਾਉਣ ਦੀ ਖਾਤਰ। ਤੇ ਅੱਜ ਬਹੁਤੇ ਸਿੱਖ ਜਿਹੜੇ ਆ, ਉਹਨਾਂ ਨੂੰ ਇਹ ਕੁਰਬਾਨੀਆਂ ਯਾਦ ਵੀ ਨਹੀਂ, ਭੜਕੇ ਫਿਰਦੇ ਆ। ਨਹੀਂ ਸਿੱਖੋ, ਆਪਣਾ ਗੁਰੂ ਸਿਰਫ ਗੁਰੂ ਗੋਬਿੰਦ ਸਿੰਘ ਜੀ ਆ। ਆਪਣਾ ਗੁਰੂ ਸਿਰਫ ਛੋਟੇ ਸਾਹਿਬਜ਼ਾਦੇ ਆ, ਵੱਡੇ ਸਾਹਿਬਜ਼ਾਦੇ ਆ। ਆਪਣਾ ਗੁਰੂ ਸਿਰਫ ਬਾਬਾ ਦੀਪ ਸਿੰਘ ਜੀ, ਆਪਣਾ ਗੁਰੂ ਹਰੀ ਸਿੰਘ ਨਲੂਆ ਜੀ, ਆਪਣਾ ਗੁਰੂ ਭਾਈ ਮਤੀ ਦਾਸ ਜੀ, ਆਪਣਾ ਗੁਰੂ ਮੋਤੀ ਮਹਿਰਾ ਜੀ।
ਆਪਣਾ ਗੁਰੂ, ਗੁਰੂ ਗ੍ਰੰਥ ਸਾਹਿਬ ਜੀ, ਉਸ ਤੋਂ ਇਲਾਵਾ ਹੋਰ ਕੋਈ ਨਹੀਂ। ਤੇ ਆਪਾਂ ਭੜਕੀਏ ਨਾ, ਆਪਾਂ ਉਹਨਾਂ ਦੀ ਕੁਰਬਾਨੀ ਨੂੰ ਯਾਦ ਰੱਖੀਏ। ਸੋ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਕਿਹਨੇ ਕਿਹਨੇ ਸੁਣਿਆ ਹੈ, ਇਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਧੰਨਵਾਦ।